ਹਾਂਜੀ ਦੋਸਤੋ, ਆਪਣੇ ਨਾ ਆਰ ਕੇ ਵਾਲਿਆਂ ਤੋਂ ਤੇਲ ਪਾਉਣ ਲਈ ਆਹ ਜੁਗਾੜ ਲਿਆਂਦਾ ਹੈਗਾ ਨਾ, ਤੇ ਮੋਟਰ ਲੱਗੀ ਹੋਈ ਤੇ ਮੋਟਰ ਢੋਲ ਦੇ ਵਿੱਚ ਡਿੱਗ ਪੈਂਦੀ ਡਰੰਮ ਦੇ, ਤੇ ਉਸ ਤਰ੍ਹਾਂ ਉਧਰ ਗੰਨ ਹੈਗੀ ਤੇ ਨਾ ਤੇਲ ਇਕੱਲਾ ਬੰਦਾ ਆਸਾਨੀ ਨਾਲ ਪਾ ਲੈਂਦਾ ਤੇ ਮੋਟਰ ਦੇ ਨੀਚੇ ਫਿਲਟਰ ਲੱਗਿਆ ਹੋਇਆ ਹੈਗਾ। ਤੇ ਫਤਿਹ, ਕਿਵੇਂ ਸੌਖਾ ਹੋ ਗਿਆ ਕੰਮ ਤੇਰਾ?
ਬਹੁਤ ਵਧੀਆ ਮਸ਼ੀਨ ਆ। ਪਹਿਲਾਂ ਮਸ਼ੀਨ ਨਾਲ ਪਾਉਣਾ ਪੈਂਦਾ ਸੀ, ਗੇੜਨੀ ਪੈਂਦੀ ਸੀ, ਇੱਕ ਜਣਾ ਦੋ ਜਣੇ ਚਾਹੀਦੇ ਸੀ, ਹੁਣ ਇੱਕ ਜਣਾ ਵਾਧੂ ਆ। ਸੁੱਚ ਦੱਬਦਾ ਆਪਦੇ ਆਪ ਪੈ ਜਾਂਦਾ।
ਹਾਂ, ਪਹਿਲਾਂ ਤੂੰ ਵੀ ਮੇਰੇ ਨਾਲ ਤੇਲ ਪਾਉਣਾ ਸੀ ਨਾ।
ਪਹਿਲਾਂ ਮੈਨੂੰ ਵੀ ਗੇੜਨੀ ਪੈਂਦੀ ਸੀ, ਹੁਣ ਤਾਂ ਮੇਰਾ ਕੰਮ ਵੀ ਸੌਖਾ ਹੋ ਗਿਆ।
ਤੈਨੂੰ ਕਈ ਵਾਰ ਮੈਂ ਸੁੱਤੇ ਪਏ ਨੂੰ ਉਠਾਲਦਾ ਸੀ ਨਾ। ਹਾਂ, ਤੇ ਲਓ ਤੁਹਾਨੂੰ ਚਲਾ ਕੇ ਦਿਖਾਉਣੇ ਆ ਦੋਸਤੋ। ਬਹੁਤ ਵਧੀਆ ਚੀਜ਼ ਆ ਦੋਸਤੋ।